5 Feb ਦਿਨ ਵੀਰਵਾਰ ਨੂੰ, 5 Feb ਦਿਨ ਵੀਰਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ Plans ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲ ਕਰਾਂਗੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਇੱਥੇ ਗੱਲ ਕਰ ਲੈਂਦੇ ਆ ਕਿ ਅੱਜ ਕੀ ਹੋਇਆ ਮਾਰਕੀਟ ਦੇ ਵਿੱਚ, ਨਿਫਟੀ ਦੇ ਵਿੱਚ, ਤੇ ਅੱਜ ਬਾਰੇ ਆਪਾਂ ਕੱਲ ਦੀ ਵੀਡੀਓ ਦੇ ਵਿੱਚ ਕਿਹੜੇ-ਕਿਹੜੇ ਪਲਾਨ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਦੱਸੇ ਸੀ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਕਿ ਕਿਹੜੇ-ਕਿਹੜੇ ਆਪਾਂ ਸਪੋਰਟ ਤੇ ਰੈਜ਼ਿਸਟੈਂਸ ਤੁਹਾਨੂੰ ਦੱਸੇ ਸੀ ਵੀਡੀਓ ਦੇ ਵਿੱਚ, ਕੱਲ ਦੀ ਵੀਡੀਓ 'ਚ। ਸੋ 25609 ਸਪੋਰਟ ਦੱਸਿਆ ਸੀ ਤੇ 25905 ਰੈਜ਼ਿਸਟੈਂਸ ਦੱਸਿਆ ਸੀ। ਸੋ ਪਲਾਨ ਆਪਣੇ ਕਿਹੜੇ-ਕਿਹੜੇ ਸੀ? ਦੋ ਪਲਾਨ ਸੀ ਆਪਣੇ। ਪਹਿਲਾ ਪਲਾਨ ਆਪਣਾ ਇਹ ਸੀ, ਜੇ ਨਿਫਟੀ 25609 ਦੇ ਕੋਲ ਆ ਕੇ 15 ਮਿੰਟ ਦੇ ਟਾਈਮ ਫਰੇਮ ਤੇ W pattern ਜਾਂ ਫਿਰ ਮਲਟੀ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਾਉਂਦੀ ਹੈ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ, ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਇਹ ਸੀ ਆਪਣਾ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਕੀ ਸੀ? ਦੂਜਾ ਪਲਾਨ ਆਪਣਾ ਇਹ ਸੀ, 25905 ਜੇ ਇਹਦੇ ਕੋਲ ਜਾ ਕੇ 15 ਮਿੰਟ ਦਾ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣਦਾ ਜਾਂ ਫਿਰ ਐਮ ਪੈਟਰਨ ਬਣਦਾ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ ਨਿਫਟੀ ਥੱਲੇ ਜਾ ਸਕਦੀ ਹੈ। ਸੋ ਇਹ ਆਪਣੇ ਸੀ ਦੋ ਪਲਾਨ, ਕੇਵਲ ਦੋ ਪਲਾਨ ਸੀ ਤੇ ਆਪਣਾ ਜ਼ੋਨ ਸੀ 25609 ਤੋਂ ਲੈ ਕੇ 25905, ਜਿਹਦੇ ਵਿਚਕਾਰ ਓਪਨਿੰਗ ਹੁੰਦੀ ਫਿਰ ਆਪਣੇ ਇਹੀ ਦੋ ਪਲਾਨ ਰਹਿਣੇ ਸੀ। ਜੇ ਇਸ ਤੋਂ ਉੱਤੇ ਓਪਨ ਹੁੰਦੀ ਜਾਂ ਫਿਰ ਇਸ ਤੋਂ ਥੱਲੇ ਹੁੰਦੀ, ਫਿਰ ਆਪਣੇ ਪਲਾਨ ਚੇਂਜ ਹੋਣੇ ਸੀ। ਪਰ ਨਿਫਟੀ ਗੈਪ ਡਾਊਨ ਓਪਨਿੰਗ ਹੋਈ ਆ, ਪਰ ਇਹਦੇ ਵਿਚਕਾਰ ਓਪਨਿੰਗ ਹੋਈ ਆ, ਸੋ ਇਸ ਕਰਕੇ ਆਪਣੇ ਇਹੀ ਦੋ ਪਲਾਨ ਰਹੇ ਸੀ। ਪਰ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਪਲਾਨ ਨਹੀਂ ਆਪਣਾ ਬਣਿਆ। ਪਰ ਜੇ ਆਪਾਂ ਗੱਲ ਕਰਦੇ ਹਾਂ 25609 ਦੇ ਸਪੋਰਟ ਦੀ, ਇਸੇ ਸਪੋਰਟ ਤੋਂ ਆਪਾਂ ਨੂੰ ਉੱਤੇ ਵਾਲੀ ਸਾਈਡ ਨੂੰ ਇੱਕ ਵੱਡਾ ਮੂਵ ਦੇਖਣ ਨੂੰ ਮਿਲਿਆ, ਜਿਹੜਾ ਕਿ ਨਿਫਟੀ ਨੂੰ ਲੈ ਕੇ ਗਿਆ 25790 ਤੱਕ। 609 ਤੋਂ 790, ਯਾਨੀ ਕਿ ਆਲਮੋਸਟ ਤੁਸੀਂ ਲਾ ਲਓ ਕਿ 180 ਪੁਆਇੰਟ ਉੱਤੇ ਗਈ ਇਸ ਸਪੋਰਟ ਤੋਂ ਨਿਫਟੀ। ਸੋ ਇਹ ਸੀ, ਜਿਹੜੇ ਵੀਰਾਂ ਭੈਣਾਂ ਨੇ ਕੇਵਲ ਸਪੋਰਟ ਦੇ ਬੇਸ ਤੇ ਟ੍ਰੇਡ ਕੀਤੀ ਹੋਊਗੀ, ਉਹਨਾਂ ਨੇ ਤਾਂ ਪ੍ਰੋਫਿਟ ਕਰ ਲਿਆ ਹੋਊਗਾ। ਬਾਕੀ ਜਿਹੜੇ ਆਪਾਂ ਤੁਹਾਨੂੰ ਦੱਸੇ ਸੀ ਪੈਟਰਨ ਵਾਲੇ, ਜਿਹੜੇ ਪਲਾਨ ਦੱਸੇ ਸੀ ਕੈਂਡਲਸਟਿਕ ਪੈਟਰਨ ਵਾਲੇ ਜਾਂ ਫਿਰ ਚਾਰਟ ਪੈਟਰਨ ਵਾਲੇ, ਉਹ ਆਪਣੇ ਨਹੀਂ ਬਣੇ। ਸੋ ਇਸ ਕਰਕੇ ਅੱਜ ਮੈਂ ਵੀ ਕੋਈ ਟ੍ਰੇਡ ਨਹੀਂ ਕੀਤੀ ਤੇ ਮੈਂ ਜਾਣਦਾ ਕਿ ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਵੀਰਾਂ ਭੈਣਾਂ ਨੇ ਅੱਜ ਕੋਈ ਟ੍ਰੇਡ ਨਹੀਂ ਕੀਤੀ ਹੋਊਗੀ। ਸੋ ਚੰਗੀ ਗੱਲ ਆ, ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਆਪਣੇ ਪਲਾਨ ਨਹੀਂ ਬਣੇ, ਫਿਰ ਆਪਾਂ ਆਪਣਾ ਟ੍ਰੇਡ ਕਰਨਾ ਵੀ ਫਿਰ ਨਹੀਂ ਬਣਦਾ ਸੀ।
ਸੋ ਇਹ ਤਾਂ ਦੇਖੋ ਅੱਜ ਦਾ ਹਾਲ ਰਿਹਾ। ਬਾਕੀ WhatsApp channel ਤੇ ਤੇ Instagram channel ਤੇ ਕੁਝ ਆਪਾਂ ਅਪਡੇਟ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਵੀਡੀਓ ਦੇ ਵਿੱਚ ਜਿਹੜੇ ਪਲਾਨ ਦੱਸੇ ਸੀ ਉਹਨਾਂ ਦੇ ਮੁਤਾਬਕ ਹੀ ਮਾਰਕੀਟ ਓਪਨ ਹੋਈ। ਸੋ ਉਹਨਾਂ ਦੇ ਵਿੱਚੋਂ ਜੇ ਕੋਈ ਪਲਾਨ ਬਣਦਾ ਫਿਰ ਆਪਾਂ ਕਰ ਲੈਣੀ ਸੀ ਟ੍ਰੇਡ, ਜੇ ਨਹੀਂ ਬਣਿਆ ਤੇ ਆਪਾਂ ਨਹੀਂ ਕੀਤੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਵੀਰਵਾਰ ਨੂੰ 5 Feb ਨੂੰ ਨਿਫਟੀ ਦੇ ਵਿੱਚ ਆਪਣੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ। ਸੋ ਸਭ ਤੋਂ ਪਹਿਲਾਂ ਤਾਂ ਦੇਖੋ ਕਿ ਜਿਹੜਾ ਆਪਣਾ 25609 ਆ, 25609 ਤੇ 25635, ਇਹ ਆਪਣੇ ਆ ਸਪੋਰਟ, ਮਜ਼ਬੂਤ ਸਪੋਰਟ, ਠੀਕ ਹੈ। ਜੇ ਦੇਖੋ ਨਿਫਟੀ 25635 ਦੇ ਕੋਲ ਜਾਂ ਫਿਰ 25609 ਦੇ ਕੋਲ ਆਉਂਦੀ ਆ ਤੇ 15 ਮਿੰਟ ਦੇ ਟਾਈਮ ਫਰੇਮ ਤੇ ਕੋਈ W pattern ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਾਉਂਦੀ ਹੈ ਤੇ ਉਹਨਾਂ ਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਹੀ ਜਾ ਸਕਦੀ ਹੈ। ਇਹ ਆਪਣਾ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਆ, ਕਿ ਜੇ ਦੇਖੋ ਨਿਫਟੀ 25905 ਦੇ ਕੋਲ ਜਾਂਦੀ ਆ ਤੇ 15 ਮਿੰਟ ਦਾ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਹੈ ਜਾਂ ਫਿਰ ਹੈਂਗਿੰਗ ਮੈਨ ਬਣਾਉਂਦੀ ਹੈ ਜਾਂ ਫਿਰ 15 ਮਿੰਟ ਦਾ ਐਮ ਪੈਟਰਨ ਬਣਾਉਂਦੀ ਹੈ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਾਉਂਦੀ ਹੈ, ਕੁਝ ਵੀ ਬਣਾਏ ਇਹਨਾਂ ਦੇ ਵਿੱਚੋਂ, ਤੇ ਜੇ ਉਹਦਾ ਲੋ ਬ੍ਰੇਕ ਹੁੰਦਾ ਫਿਰ ਨਿਫਟੀ ਥੱਲੇ ਆ ਸਕਦੀ ਹੈ। ਸੋ ਇਹ ਆਪਣਾ ਦੂਜਾ ਪਲਾਨ ਆ। ਸੋ ਇਹ ਦੋ ਪਲਾਨ ਨੇ। ਇਸ ਤੋਂ ਇਲਾਵਾ ਜੇ ਆਪਾਂ ਡੇ ਟਾਈਮ ਫਰੇਮ ਤੇ ਦੇਖਦੇ ਹਾਂ, ਸੋ ਡੇ ਟਾਈਮ ਫਰੇਮ ਤੇ ਕੱਲ੍ਹ ਨੂੰ ਉਮੀਦ ਆ ਕਿ ਆ ਜਿਹੜਾ ਆਪਣਾ ਸਪੋਰਟ ਆ 25609 ਤੇ 25635, ਇਹਦਾ ਬ੍ਰੇਕਡਾਊਨ ਹੋ ਸਕਦਾ, ਥੱਲੇ ਥੱਲੇ ਨੂੰ ਬ੍ਰੇਕਡਾਊਨ ਹੋ ਸਕਦਾ। ਸੋ ਇਹਦਾ ਜੇ ਦੇਖੋ ਬ੍ਰੇਕਡਾਊਨ ਹੁੰਦਾ ਆ, ਪਹਿਲੀ ਗੱਲ ਤਾਂ ਦੇਖੋ ਜੇ ਫਲੈਟ ਓਪਨਿੰਗ ਹੁੰਦੀ ਹੈ, ਫਲੈਟ ਓਪਨਿੰਗ ਹੋ ਕੇ ਇਹਦਾ ਬ੍ਰੇਕਡਾਊਨ ਹੁੰਦਾ ਆ, ਸੋ ਬ੍ਰੇਕਡਾਊਨ ਹੋਣ ਤੇ ਇਹਦੇ ਵਿੱਚ ਟ੍ਰੇਡ ਨਾ ਕਰਿਓ, ਰੀਟੈਸਟ ਹੋਣ ਤੇ ਟ੍ਰੇਡ ਕਰਿਓ। ਜਦੋਂ ਦੇਖੋ ਇਹਦਾ ਬ੍ਰੇਕਡਾਊਨ ਹੋ ਗਿਆ ਥੱਲੇ ਨੂੰ ਤੇ ਉਸ ਤੋਂ ਬਾਅਦ ਦੁਬਾਰਾ ਜਦੋਂ 25609 ਜਾਂ ਫਿਰ 25635 ਦੇ ਕੋਲ ਆਉਂਦੀ ਆ ਤੇ 15 ਮਿੰਟ ਦਾ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਜਾਂ ਫਿਰ 15 ਮਿੰਟ ਦਾ ਕੋਈ ਐਮ ਪੈਟਰਨ ਬਣਾਉਂਦੀ ਹੈ ਤੇ ਉਹਦਾ ਲੋ ਬ੍ਰੇਕ ਹੁੰਦਾ ਹੈ, ਫਿਰ ਥੱਲੇ ਵਾਸਤੇ ਆਪਣੀ ਟ੍ਰੇਡ ਬਣਦੀ ਆ। ਸੋ ਇਹ ਆਪਣਾ ਹੋ ਗਿਆ ਤੀਜਾ ਪਲਾਨ। ਸੋ ਇਹ ਤਿੰਨ ਪਲਾਨ ਨੇ ਕੱਲ੍ਹ ਵਾਸਤੇ। ਤੇ ਜੇ ਦੇਖੋ 25609 ਦਾ ਬ੍ਰੇਕਡਾਊਨ ਹੁੰਦਾ ਤੇ ਨਿਫਟੀ ਕਿੱਥੋਂ ਤੱਕ ਥੱਲੇ ਜਾ ਸਕਦੀ ਹੈ? ਥੱਲੇ ਜਾ ਸਕਦੀ ਫਿਰ ਆਪਣੀ 25493 ਤੱਕ ਥੱਲੇ ਜਾ ਸਕਦੀ ਹੈ। 25493 ਤੇ 25447, 25493 ਆਪਣਾ ਪਹਿਲਾ ਟਾਰਗੇਟ ਤੇ 25447 ਦੂਜਾ ਟਾਰਗੇਟ ਰਹੂਗਾ। ਸੋ ਇਹ ਤਿੰਨ ਪਲਾਨ ਨੇ ਆਪਣੇ ਕੱਲ੍ਹ ਵਾਸਤੇ। ਬਾਕੀ ਆਪਾਂ ਦੇਖਦੇ ਹਾਂ ਕਿ ਕੱਲ੍ਹ ਨੂੰ ਨਿਫਟੀ ਆਪਣੀ ਕਿੱਥੇ ਓਪਨ ਹੁੰਦੀ ਆ। ਬਾਕੀ ਇੱਕ ਨਾ ਤੁਹਾਨੂੰ ਦੱਸ ਦਈਏ ਕਿ ਆਪਣਾ ਜ਼ੋਨ ਕੀ ਆ। ਦੇਖੋ ਆਪਣਾ ਜਿਹੜਾ ਜ਼ੋਨ ਆ ਉਹ ਆ 25905 ਤੋਂ ਲੈ ਕੇ 25609 ਦੇ ਵਿਚਕਾਰ। ਜਿਹੜੇ ਦੋ ਪਲਾਨ ਪਹਿਲੇ ਦੱਸੇ ਆ ਉਹਨਾਂ ਦੇ ਲਈ ਇਹ ਆ।
ਤੀਜੇ ਵਾਸਤੇ ਵੀ ਇਹੀ ਆ, ਕਿਉਂਕਿ ਇਹਦੇ ਵਿੱਚ ਜੇ ਓਪਨਿੰਗ ਹੋ ਕੇ ਪ੍ਰਾਈਸ ਐਕਸ਼ਨ ਬਣਾ ਕੇ ਬ੍ਰੇਕਡਾਊਨ ਕਰਦੀ, ਫਿਰ ਸਹੀ ਰਹੂਗਾ। ਤੀਜੇ ਵਾਸਤੇ ਵੀ ਹੈ। ਤੇ ਜੇ ਦੇਖੋ ਇਹਦੇ ਥੱਲੇ ਗੈਪ ਡਾਊਨ ਓਪਨ ਹੋ ਜਾਂਦੀ ਆ, ਫਿਰ ਉਹ ਪਲਾਨ ਆਪਾਂ ਤੁਹਾਨੂੰ ਦੇਖ ਕੇ ਪ੍ਰਾਈਸ ਐਕਸ਼ਨ ਦੇ ਅਕੋਰਡਿੰਗ WhatsApp channel ਤੇ Instagram channel ਤੇ ਅਪਡੇਟ ਕਰ ਦਾਂਗੇ। ਤੇ ਇੱਕ ਹੋਰ ਗੱਲ ਮੈਂ ਕਹਿਣਾ ਚਾਹੁੰਦਾ ਤੁਹਾਨੂੰ ਕਿ WhatsApp channel ਆ, WhatsApp group ਨਹੀਂ ਗਾ। ਤੇ WhatsApp group ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ 250 ਤੋਂ ਜ਼ਿਆਦਾ ਬੰਦੇ ਆਪਾਂ ਐਡ ਹੀ ਨਹੀਂ ਕਰ ਸਕਦੇ। WhatsApp channel ਆ, WhatsApp channel ਆ ਤੇ ਉਹਦੇ ਵਿੱਚ ਆਪਣੇ 5,500 ਮਤਲਬ ਕਿ ਉੱਥੇ ਆਪਣੇ ਵੀਰ ਭੈਣ ਜੁੜੇ ਹੋਏ ਆ। ਸੋ WhatsApp channel ਜਿਹੜਾ ਨਾ, ਉਹਨੂੰ ਤੁਸੀਂ ਆਪ ਆਪਣੇ ਐਂਡ ਤੋਂ ਜੁਆਇਨ ਕਰ ਸਕਦੇ ਜੋ, ਮੈਂ ਤੁਹਾਨੂੰ ਉਹਦੇ ਵਿੱਚ ਐਡ ਨਹੀਂ ਕਰ ਸਕਦਾ। ਜਿਵੇਂ ਆਪਣਾ YouTube channel ਤੁਸੀਂ ਵੀਡੀਓ ਦੇਖਣ ਡਏ ਜੋ, ਸੋ ਮੈਂ ਤੁਹਾਨੂੰ ਕਹਿ ਸਕਦਾ ਸਬਸਕ੍ਰਾਈਬ ਕਰ ਲਓ, ਪਰ ਸਬਸਕ੍ਰਾਈਬ ਕਰਨਾ ਤੁਸੀਂ ਆਪਦੀ ਹੈ, ਤੁਹਾਡੀ ਮਰਜ਼ੀ ਹੈ ਨਾ, ਤੁਸੀਂ ਸਬਸਕ੍ਰਾਈਬ ਕਰ ਸਕਦੇ ਜੋ। ਮੇਰੇ ਹੱਥ ਵੱਸ ਨਹੀਂ ਕਿ ਤੁਹਾਨੂੰ ਮੈਂ ਆਪਣਾ ਮਤਲਬ ਕਿ ਚੈਨਲ ਦੇ ਵਿੱਚ ਐਡ ਕਰ ਲਾਂ। ਸੋ WhatsApp channel ਹੈ ਤੇ Instagram channel ਹੈ, ਤੇ ਦੋਨਾਂ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ। ਚਾਹੇ ਦੇਖੋ WhatsApp channel join ਕਰ ਲਓ, ਚਾਹੇ Instagram channel join ਕਰ ਲਓ, ਇੱਕੋ ਹੀ ਗੱਲ ਹੈ। ਦੋਨਾਂ ਤੇ ਇੱਕੋ ਹੀ ਅਪਡੇਟ ਹੁੰਦੀ ਹੈ, ਕੋਈ ਵੱਖਰੀ ਅਪਡੇਟ ਨਹੀਂ ਹੁੰਦੀ, ਇੱਕੋ ਹੀ ਅਪਡੇਟ ਹੁੰਦੀ ਆ। ਕਈ ਵੀਰਾਂ ਭੈਣਾਂ ਨੂੰ ਪ੍ਰੋਬਲਮ ਆਊਗੀ WhatsApp channel join ਕਰਨ ਦੇ ਵਿੱਚ, ਉਹ ਵੀਰ ਭੈਣ Instagram channel join ਕਰ ਸਕਦੇ ਨੇ। ਦੋਨਾਂ ਦਾ ਲਿੰਕ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਊਗਾ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।